ਮੈਂ ਦੇਵੀ ਕੁਮਾਰੀ ਜਨ ਅਸਕਰਤਰ ਪੰਜਾਬ ਖੇਤ ਮਜ਼ਦੂਰ ਸਭਾ ਸਾਥੀ ਬਲਜਿੰਦਰ ਸਿੰਘ ਇਹ ਮੇਰੇ ਗੁਮਾਂਡ ਪਿੰਡ ਸਰਿਆਲੀ ਗੱਲਾਂ ਰਹਿੰਦੇ ਆ ਤੇ ਇਹ ਸਾਡੇ ਪੰਜਾਬ ਖੇਤ ਮਜ਼ਦੂਰ ਸਭਾ ਦੇ ਮੈਂਬਰ ਆ ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਇਹਨਾਂ ਦਾ ਪਤੀ ਜਿਹੜਾ 8:30 ਵਜੇ ਤੋਂ ਕਾਰ ਵਾਪਸ ਨਹੀਂ ਸੀ ਆਇਆ ਇਹਨਾਂ ਨੇ ਜਦੋਂ ਉਹਦੀ ਭਾਲ ਕਰਨੀ ਸ਼ੁਰੂ ਕੀਤੀ ਤੇ ਭਾਲ ਕਰਦੇ ਹੋਏ ਇਹ ਪਰੰਦਰਨ ਆਏ ਜਦੋਂ ਜੰਡਿਆਲਾ ਚੌਂਕ ਵਿੱਚ ਪਹੁੰਚੇ ਤੇ ਉੱਥੇ ਕੁਝ ਲੋਕਾਂ ਨੇ ਇਹਨਾਂ ਨੂੰ ਦੱਸਿਆ ਕਿ ਕੋਈ ਮਾਰਵੇ ਏਰੀਏ ਦੇ ਸਾਥੀ ਸੀ ਜਿਹੜੇ ਇੱਕ ਨੌਜਵਾਨ ਮੁੰਡੇ ਦੀ ਕੁੱਟਮਾਰ ਕਰਦੇ ਹੋਏ ਉਹਨੂੰ ਅਗਵਾ ਕਰਕੇ ਤੇ ਹਰੀਕੇਵਾਲੀ ਸਾਈਡ ਨੂੰ ਲੈ ਗਏ ਜਦੋਂ ਇਹ ਹਰੀਕੇਵਾਲੇ ਪਾਸੇ ਪਹੁੰਚੇ ਤੇ ਇਹਨਾਂ ਨੂੰ ਮਖੂ ਦੇ ਲਾਗੋਂ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹਨਾਂ ਦੇ ਭਤੀਜੇ ਦੀ ਜਿਹੜੀ লাশ ਮਿਲੀ ਹੈ ਜਦੋਂ ਇਹ ਉਹਨੂੰ ਲੈ ਕੇ ਤੇ ਸਿਹਾਲੀ ਹਸਪਤਾਲ ਲੈ ਕੇ ਗਏ ਸਿਹਾਲੀ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਕੇ ਮੁੰਡੇ ਨੂੰ ਤਰਨਤਨ ਭੇਜ ਦਿੱਤਾ ਤਰਨਤਨੋਂ ਜਦੋਂ ਲੈ ਕੇ ਆਏ ਆ ਤੇ ਤਰਨਤਾਰਨ ਹਸਪਤਾਲ ਵਾਲਿਆਂ ਨੇ ਉਸੇ ਵਕਤ ਹੀ ਉਹਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਭੇਜ ਦਿੱਤਾ ਜਦੋਂ ਅੰਮ੍ਰਿਤਸਰ ਗੁਰੂ ਨਾਨਕ ਦੇਵ ਹਸਪੀਟਲ ਲੈ ਕੇ ਗਏ ਆ ਤੇ ਉਹਨਾਂ ਨੇ ਵੀ ਕਹ ਦਿੱਤਾ ਕਿ ਇਹਨੂੰ ਦਾਖਲ ਨਹੀਂ ਕਰਨਾ ਕਿ ਮੁੰਡੇ ਦੀ ਬਹੁਤ ਮਾੜੀ ਹਾਲਤ ਸੀ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਇਹਨਾਂ ਨੂੰ ਜਵਾਬ ਦੇ ਦਿੱਤਾ ਤੇ ਉਦੋਂ ਫਿਰ ਇਹ ਕਿਸੇ ਪ੍ਰਾਈਵੇਟ ਹਸਪਤਾਲ ਅੰਮ੍ਰਿਤਸਰ ਲੈ ਕੇ ਗਏ ਆ ਜਿਹੜਾ ਹਸਪਤਾਲ ਬੱਸ ਸਟੈਂਡ ਦੇ ਜਿੰਨੇ ਜਦੀਕ ਆ ਉਹਨਾਂ ਨੇ ਸਾਰੀ ਰਾਤ ਮੁੰਡੇ ਨੂੰ ਹਸਪਤਾਲ ਰੱਖਿਆ ਮਸ਼ੀਨ ਚਲਾ ਛੱਡਿਆ ਉਸ ਤੋਂ ਬਾਅਦ ਦਿਨੇ 12:30 ਵਜੇ ਪਤਾ ਲੱਗਾ ਕਿ ਮੁੰਡੇ ਦੀ ਮੌਤ ਹੋ ਗਈ ਆ ਫਿਰ ਅਸੀਂ ਉਸੇ ਵਕਤ ਐਸਐਸਪੀ ਸਾਹਿਬ ਕੋਲ ਗਏ ਆ ਅਸੀਂ ਐਸਐਸਪੀ ਸਾਹਿਬ ਨੂੰ ਦੱਸਿਆ ਐਸਐਸਪੀ ਸਾਹਿਬ ਨੇ ਸਾਡੀ ਦਰਖਾਸਤ ਪੜ੍ਹੀ ਸਾਡੀ ਗੱਲ ਸੁਣੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਐਸਐਚਓ ਸਾਹਿਬ ਨੂੰ ਉਦੋਂ ਹੀ ਫੋਨ ਕੀਤਾ ਫੋਨ ਕਰਕੇ ਉਹਨਾਂ ਐਸਐਚਓ ਸਾਹਿਬ ਨੂੰ ਕਿਹਾ ਕਿ ਆ ਜਿਹੜੇ ਸਾਥੀ ਆ ਜਿਨ੍ਹਾਂ ਦਾ ਮੁੰਡਾ ਗਵਾਹ ਆਇਆ ਸੀ ਉਹ ਤੁਹਾਡੇ ਕੋਲ ਆ ਰਹੇ ਆ ਅਸੀਂ ਜਦੋਂ ਥਾਣਾ ਸਿਟੀ ਵਿੱਚ ਆਏ ਆ ਤੇ ਐਸਐਚਓ ਸਾਹਿਬ ਨੇ ਸਾਡੀ ਗੱਲਬਾਤ ਸੁਣੀ ਆ ਤੇ ਉਹਨਾਂ ਉਸੇ ਵਕਤ ਹੀ ਲਾਸ਼ ਜਿਹੜੀ ਆ ਪੋਸਟ ਮਾਰਡਮਲ ਵਾਸਤੇ ਸਿਵਲ ਹਸਪਤਾਲੇ ਆਉਣ ਵਾਸਤੇ ਸਾਨੂੰ ਕਿਹਾ ਤੇ ਨਾਲ ਹੀ ਉਹਨਾਂ ਨੇ ਜਿਹੜੇ ਉਹਨਾਂ ਦੇ ਨੰਬਰ ਹੈ ਜਿਹੜੇ ਜਿਨ੍ਹਾਂ ਤੋਂ ਮੁੰਡੇ ਨੂੰ ਫੋਨ ਆਏ ਸੀ ਉਹਨਾਂ ਨੂੰ ਨੰਬਰ ਟ੍ਰੇਸ ਤੇ ਲਾ ਕੇ ਤੇ ਉਹਨਾਂ ਨੇ ਤਿੰਨ ਜਣਿਆਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਜਿਹਦੇ ਵਿੱਚ ਇੱਕ ਲੇਡੀ ਜੀ ਦਾ ਨਾਮ ਬਲਵਿੰਦਰ ਕੌਰ ਹੈ ਇੱਕ ਸੰਦੀਪ ਸਿੰਘ ਤੇ ਇੱਕ ਉਹਨਾਂ ਨੇ ਪਰਚਾ ਬੰਟੀ ਮਾਨਸਾ ਤੋਂ ਉਹਨਾਂ ਤੇ ਨਾਂ ਦੇ ਨਾਂ ਤੇ ਪਰਚਾ ਦਰਜ ਕਰ ਦਿੱਤਾ ਅਸੀਂ ਹੁਣ ਮੰਗ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੌਰੀ ਤੌਰ ਤੇ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਕਿਉਂਕਿ ਜਿਹੜੀ ਇਹੋ ਜੀ ਗੁੰਡਾਗਰਦੀ ਆ ਉਹਨੂੰ ਠੱਲ ਪਾਈ ਜਾਵੇ ਹਾਂਜੀ ਬਲਜਿੰਦਰ ਸਿੰਘ ਜੀ ਕਿਥੋਂ ਰਹਿੰਦੇ ਹੋ ਸਰਿਆਲੀ ਕਲਾਂ ਦੇ ਮੇਟੀ ਜੀ ਜਿੱਥੇ ਕਿਥੋਂ ਤੋਂ ਹੋੜਾ ਚੀਤ ਪਤਿਆ ਜੀ ਆਪਣਾ ਕੀ ਗੱਲ ਪਤਿਆ ਚਲ ਬਾ ਸਾਰਾ ਇਦਾਂ ਹੀ ਐਕਸੀਡੈਂਟੀ ਤੁਹਾਨੂੰ ਬਾਅਦ ਦੱਸਾਂਗਾ ਵੀ ਚੁੱਕ ਕੇ ਲੈ ਕੇ ਕੋਟ ਮਾਰ ਕੇ ਮਗੂਲਾ ਕੇ ਸੁੱਟ ਕੇ ਕਿਨੇ ਦਿਨ ਹੋ ਗਿਆ ਕਿ ਕਿੱਦਾਂ ਕਿਤੇ ਪਰਸੋਂ ਆਏਗਾ ਸਾ ਜੀ ਹਾਂ ਜੀ ਕਿਉਂ ਤੁਹਾਨੂੰ ਪਤਾ ਕਿਉਂ ਲਾ ਕੇ ਪੜਨ ਮਿਲੀ ਇਹ 8:30 9 ਵਜੇ ਕੂਮ ਕੀਤਾ ਜੀ ਆਪਣੋਂ ਉਥੋਂ ਕਿੱਦ ਪਤਾ ਲੱਗਾ ਜੇ ਕਿਸ ਵੇਲੇ ਤੀ ਕੂਮ ਕੀਤਾ ਮੈਂ ਪਿਛਾਛੇ ਕੋ ਭੰਗ ਮੰਗ ਸਰ ਇਹੋ ਕਹਿੰਦੇ ਇਨਸਾਫ ਚਾਹੀਦਾ ਬੱਚੇ ਨਿਕਨੇ ਨਿਕੇ ਬੱਚੇ ਉਹਦੀ ਕੁੜੀ ਇੱਕ ਹੀ ਕੀ ਨਾਮ ਹੈ ਮੇਰਾ ਨਾਮ ਕਾਮਰ ਸੁਖਦੇਵ ਸਿੰਘ ਜੀ ਮੈਂ ਪੰਜਾਬ ਖੇਤ ਮੀਦੂ ਸਰ ਦਾ ਜ਼ਿਲ੍ਹਾ ਦਾ ਸਿਕਤਰ ਹੋਣ ਦੇ ਕਰਕੇ ਮੈਨੂੰ ਕੱਲ ਇਸ ਘਟਨਾ ਬਾਰੇ ਪੰਚਦਰ ਸਿੰਘ ਨੇ ਦੱਸਿਆ ਕਿ ਮੇਰੇ ਭਤੀਜੇ ਨੂੰ ਕੁਝ ਅਣਪਛਤੇ ਬੰਦੇ ਗਵਾਹ ਕਰਕੇ ਲੈ ਗਏ ਜਿੰਨਾਂ ਰੋਡ ਤੋਂ ਤੇ ਉਹਦੀ ਬਾਅਦ ਚ ਪਤਾ ਲੱਗਾ ਵੀ ਡੈਥ ਹੈ ਗਈ ਆ ਡੈਥ ਹੋ ਗਈ ਆ ਅਸੀਂ ਤੁਰੰਤ ਐਸਐਸਪੀ ਨੂੰ ਦੀ ਨੋਟਿਸ ਤੇ ਗੱਲ ਜਾਂਦੀ ਕੱਲ ਮਿੰਨੇ ਜਾ ਕੇ ਤੇ ਪੁਲਿਸ ਜਿਹੜੀ ਹਰਕਤ ਚਾਈ ਆ ਤੇ ਪੁਲਿਸ ਨੇ ਬੰਦੇ ਜਿਹੜੇ ਆ ਉਹਨਾਂ ਤੱਕ ਉਸੇ ਵੇਲੇ ਹੀ ਟੀਮਾਂ ਭੇਜਤੀਆਂ ਟੀਮਾਂ ਭੇਜਣ ਦੇ ਬਾਵਜੂਦ ਜਦੋਂ ਬੰਦੇ ਜਿਹੜੇ ਆ ਕੁਝ ਜਿਹੜਾ ਲਟਕੀ ਦਾ ਭਰਾ ਹੀ ਜਿਹੜੀ ਮੌਜੂਦਾ ਸੀ ਇਸ ਸੱਗਨੇ ਦੀ ਗਵਾਹ ਉਹਦੇ ਭਰਾ ਨੂੰ ਜਿਹੜਾ ਅਸੀਂ ਕੱਲ ਪੁਲਸ ਨੇ ਤੁਰੰਤ ਉਥੋਂ ਜਾ ਕੇ ਜਿੱਥੋਂ ਦੇ ਰਹਿਣ ਵਾਲੇ ਉਥੇ ਗ੍ਰਿਫਤਾਰ ਕਰ ਲਿਆ ਪੁਲਸ ਪੂਰੀ ਹਰਕਤ ਜਾ ਜੀ ਅਸੀਂ ਧੰਨਵਾਦੀ ਐਸਐਚਓ ਦੇ ਜਿਨ੍ਹਾਂ ਨੇ ਫੌਰੀ ਤੌਰ ਤੇ ਕਾਰਵਾਈ ਕੀਤੀ ਕਾਰਵਾਈ ਕਰਕੇ ਜਿਹੜੇ ਬੰਦੇ ਜਿਹੜੇ ਐਟ੍ਰੇਸ ਕੀਤੇ ਆ ਤੇ ਇਹ ਬਹੁਤ ਮੰਦ ਭੱਗੀ ਘਟਨਾ ਵਾ ਕਿਉਂਕਿ ਗੁੰਡਾਗਰਦੀ ਦਾ ਦਾ ਜਿਹੜਾ ਵਾ ਸ਼ਰੀਆਮ ਵੇਖਣ ਨੂੰ ਹਰੋ ਜੀ ਵੇਖਣ ਨੂੰ ਮਿਲਦਾ ਵੀ ਕੋਈ ਕਿਤੇ ਮਾਰਦਾ ਕਿਤੇ ਮਾਰਦਾ ਇਸ ਤੇ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਆ ਤੇ ਇਹ ਤੇ ਜਿਹੜੀ ਆ ਤਰੰਤ ਜਿਹੜੀ ਆ ਇਹ ਤੇ ਕੰਟਰੋਲ ਕੀਤਾ ਜਾਵੇ ਕਿਉਂਕਿ ਗੁੰਡਾਗਰਦੀ ਇੰਨੀ ਵੱਧ ਗਈ ਆ ਕਿ ਲੁੱਟਾ ਖੋਹਾਂ ਦੇ ਵਾਰਦਾਤਾ ਨਸ਼ੇ ਦਾ ਜਿਆਦਾ ਹੋਣ ਕਰਕੇ ਜਾਵਾ ਲੁੱਟ ਖੋਹ ਤੇ ਇਹੋ ਜੀਆਂ ਜਿਹੜੀਆਂ ਵਾਰਦਾਤਾ ਸ਼ਰੀਆਮ ਜਿਹੜੀਆਂ ਹੋ ਰਹੀਆਂ ਨੇ ਉਹ ਜਿਹੜਾ ਦਿੱਤ ਹੋਈ ਆ ਕਿਥੋਂ ਰਹਿਣੋ ਵਾਲਾ ਇਹ ਬੱਚਾ ਜਿਹੜਾ ਹੈ ਸ਼ਰੀਆਲੀ ਕਲਾ ਤੋਂ ਅਸੀਂ ਸਦਾ ਇਕਲਾਦਾ ਰਹਿਣ ਵਾਲਾ ਇਹਦੀ ਉਮਰ ਬਾਈ ਬਾਈ 23 ਸਾਲ ਹੀ ਜੀ ਇਹ ਹਾਂਜੀ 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 ਮੈਰਿਜ ਹੋਈ ਸੀ ਬੱਚੇ ਇਹਦੇ ਇੱਕ ਕੁੜੀ ਆ ਜੀ ਇਹਦੀ ਤੇ ਸਕਾਰ ਨੀਹ ਦੇ ਨਾਲ ਵੀ ਹੈ ਇਹ ਤੇ ਹੁਣ ਪੁਲਿਸ ਜਿਹੜੀ ਆ ਇਹ ਕਾਰਵਾਈ ਕਰ ਰਹੀ ਇਹਦਾ ਪਤਾ ਲੱਗੂਗਾ ਵੀ ਇਹ ਕਿਉਂ ਜਿਹੜੀ ਇਹ ਘਟਨਾ ਹੋਈ ਕਿਵੇਂ ਹੋਈ ਆ ਜਗਜੀਤ ਸਿੰਘ ਜਿਹੜਾ ਪੱਟੀ ਦਾ ਪੱਟੀ ਕੰਮ ਕਰਦਾ ਹੈ ਤੇ ਸਿਹੜਾੜੀ ਦੇ ਰਹਿਣ ਉਲਾਵਾ ਇਹ ਦਾ ਕੋਈ ਬਲਵਿੰਦਰ ਕੌਰ ਕੋਟ ਭਾਈ ਦੀ ਲੜਕੀ ਸੀ ਉਸ ਨਾਲ ਇਹਦੇ ਫੋਨ ਤੇ ਇੰਸਟਾਗ੍ਰਾਮ ਤੇ ਸ਼ਾਇਦ ਕੋਈ ਗੱਲਬਾਤ ਹੋਈ ਆ ਉਰਤੋਂ ਹੀ ਲੜਕੀ ਵਾਲਿਆਂ ਨੇ ਆਕੇ ਤੇ ਇਹ ਮੁੰਡੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਇਹਦੀ ਜਿਹੜੀ ਮੌਤ ਹੋ ਗਈ ਇਹਦੇ ਖਿਲਾਫ ਜਿਹੜਾ 200 ਕਿੰਨਾ ਜਣੇ ਦੇ ਖਿਲਾਫ 284 ਨੰਬਰ ਐਫ ਆਈ ਆਰ 103 ਬੀ ਐਨ ਐਸ ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕਰ ਲੈ ਜਾਊਗਾ ਇਹਦਾ ਸਰ ਫਿਰ ਚੱਲਦਾ ਹੈ ਮੇਰਾ ਜੀਨ ਇਹ ਫੋਨ ਤੇ ਕੋ ਇਹਨਾਂ ਦਾ ਆਪਸੀ ਕੋਈ ਗੱਲਬਾਤ ਹੋਈ ਹੈ ਹੁਣ ਬਾਕੀ ਰੈਸਟ ਕਰਾਂਗੇ ਫਿਰ ਸਾਰੀ ਗੱਲ ਕਲੀਅਰ